ਬਾਲਟੀ ਖੜਕਾਈਂ। ਹੋਰ ਖੜਕਾਈਂ ਇੱਕ ਵਾਰੀ। ਇਹ ਆ ਬਾਈ ਬਰੀਡ, ਜਿਹੜੀ ਬਰੀਡ ਤੇ ਮੱਥਾ ਮਾਰਾਂ ਨਾ, ਇਹ ਨਜ਼ਾਰਾ ਆਉਂਦਾ ਮੁੜ ਕੇ ਰਿੰਗ ਰਿੰਗ ਕੇ। ਬਸ ਇੱਕ ਹਾਕ ਨਹੀਂ, ਬੋਲ ਕੇ ਨਹੀਂ ਕਹਿ ਸਕਦੀ ਵੀ ਦੁੱਧ ਚੋ ਕੇ ਲੈ ਜਾਓ। ਪਹਿਲਣ ਝੋਟੀ ਆ, ਦੋ ਦੰਦ, 13 ਲੀਟਰ ਦੁੱਧ ਦਿੱਤਾ ਪਹਿਲਣ ਨੇ ਬਾਈ। ਇਹ ਬਰੀਡ ਆ ਬਾਈ ਇੱਕ, ਬਸ ਇਕੱਲਾ ਬੋਲ ਨਹੀਂ ਸਕਦੀ। ਦੋ ਦੰਦ ਕੱਟੀ ਆ ਇਹ ਆਪਣੀ ਪਹਿਲਣ। ਇੱਕ ਬੋਲ ਕੇ ਨਹੀਂ ਬਸ ਕਿਹਾ ਜਾਂਦਾ। ਬਾਲਟੀ ਖੜਕਾਈਂ। ਜਦੋਂ ਬਾਲਟੀ ਖੜਕਦੀ ਆ, ਨਾਲ ਦੀ ਨਾਲ ਇਹਨੇ ਆਵਾਜ਼ ਕੱਢਣੀ ਆ। ਮਾਵਾਂ ਧੀਆਂ ਦਾ ਇਹੀ ਕੰਮ ਆ। ਉਹਦੀ ਵੀ ਨਿਗਾਹ ਗਈ, ਉਹ ਵੀ ਬਸ ਤਿਆਰ ਆ ਹੁਣ ਰਿੰਗਣ ਨੂੰ ਇਦੂੰ ਬਾਅਦ। ਤੇ ਇਹ ਵੀ ਚੁੱਲ੍ਹੇ 'ਚ ਜਦੋਂ ਬਾਲਟੀਆਂ ਖੜਕ ਗਈਆਂ ਬਾਈ, ਇਹਨਾਂ ਨੇ ਉਦੋਂ ਹੀ ਰਿੰਗਣ ਲੱਗ ਜਾਣਾ।